ਇੱਕ ਸਵਾਲ ਖੜ੍ਹਾ ਹੋ ਰਿਹਾ ਇੱਥੇ ਕਿ ਮੈਂ ਪਿਛਲੇ ਦਿਨ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਪਾਣੀਆਂ ਦੇ ਵਿੱਚ ਹੈਵੀ ਮੈਟਲ ਆ ਗਈ, ਯੂਰੇਨੀਅਮ ਆ ਗਿਆ। ਦੁੱਖ ਉਸ ਸਮੇਂ ਲੱਗਿਆ ਜਦੋਂ ਇਹ ਕਿਹਾ ਗਿਆ ਕਿ ਇਹ ਜਿਹੜਾ ਯੂਰੇਨੀਅਮ ਹੈ ਇਹਦੇ ਵਿੱਚ ਯੂਰੀਆ ਦਾ ਰੋਲ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਯੂਰੀਆ ਦੇ ਯੂਰੇਨੀਅਮ ਕਿਵੇਂ ਆ ਜਾਏਗਾ। ਤੁਸੀਂ ਸਮਝੋ ਕਿ ਯੂਰੀਆ ਤੁਹਾਡੀ ਕਾਰਬਨ, ਨਾਈਟ੍ਰੋਜਨ, ਹਾਈਡਰੋਜਨ, ਆਕਸੀਜਨ ਤੋਂ ਮਿਲ ਕੇ ਬਣੀ ਹੈ। ਕੀ ਕੀ? ਕਾਰਬਨ, ਹਾਈਡਰੋਜਨ, ਆਕਸੀਜਨ ਤੇ ਨਾਈਟ੍ਰੋਜਨ। ਬਠਿੰਡੇ ਵਾਲੇ ਜਾਂ ਨੰਗਲ ਵਾਲੇ ਪਲਾਂਟ ਜਾ ਕੇ ਦੇਖ ਲਿਓ ਜੋ ਬਣਦੀ ਕਿਵੇਂ ਹੈ। ਹਵਾ ਦੇ ਵਿੱਚੋਂ ਨਾਈਟ੍ਰੋਜਨ ਗੈਸ ਤੇ ਕੁਦਰਤੀ ਗੈਸ ਦੇ ਵਿੱਚੋਂ ਹਾਈਡਰੋਜਨ ਗੈਸ ਲੈ ਕੇ ਇਹਨਾਂ ਨੂੰ ਉੱਚ ਦਬਾਅ ਤੇ ਇੱਕ ਨਿਸ਼ਚਿਤ ਤਾਪਮਾਨ ਦੇ ਉੱਤੇ ਮਿਲਾਇਆ ਜਾਂਦਾ ਹੈ ਤੇ ਉਹ ਤੋਂ ਅਮੋਨੀਆ ਬਣਦੀ ਹੈ। ਇਹ ਜਿਹੜੀ ਅਮੋਨੀਆ ਹੈ ਇਹਦੀ ਕਾਰਬਨ ਡਾਈਆਕਸਾਈਡ ਨਾਲ ਕਿਰਿਆ ਕਰਕੇ ਯੂਰੀਆ ਬਣਾ ਦਿੱਤੀ ਜਾਂਦੀ ਤੇ ਇਹਦੇ ਵਿੱਚ ਤਾਂ ਕੋਈ ਇਹੋ ਜਿਹੀ ਚੀਜ਼ ਹੀ ਹੈ ਨਹੀਂ ਕਿ ਜਿਹਨੂੰ ਆਪਾਂ ਕਹੀਏ ਕਿ ਭਾਈ ਇਹਦੇ ਨਾਲ ਸਾਡਾ ਇਹ ਯੂਰੇਨੀਅਮ ਆ ਗਿਆ। ਕੋਈ ਪੱਥਰ ਨਹੀਂ ਵਰਤਿਆ, ਕੋਈ ਇਹੋ ਜਿਹੀ ਕੈਮੀਕਲ ਨਹੀਂ ਵਰਤਿਆ ਜੋ ਯੂਰੇਨੀਅਮ ਆਉਂਦਾ ਹੋਵੇ। ਤਾਂ ਇਹ ਸਰਾਸਰ ਗਲਤ ਹੈ। ਹਾਂ, ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਡੀਏਪੀ ਵਰਤੀ ਜਾਂਦੀ ਹੈ, ਜਿਹੜੀ ਸੁਪਰ ਖਾਦ ਵਰਤੀ ਜਾਂਦੀ ਹੈ, ਕਿਉਂਕਿ ਉਹ ਰੌਕ ਫਾਸਫੇਟ ਤੋਂ ਬਣਦੀ ਹੈ, ਤਾਂ ਉਸ ਪਹਾੜ ਦੇ ਵਿੱਚ ਯੂਰੇਨੀਅਮ ਹੋ ਸਕਦਾ, ਥੋੜ੍ਹੀ ਮਾਤਰਾ 'ਚ ਉਹਨਾਂ ਨੇ ਯੂਰੇਨੀਅਮ ਆਉਂਦਾ ਹੈ। ਪਰੰਤੂ ਇਹ ਵੀ ਕਹਿਣਾ ਗਲਤ ਹੈ ਕਿ ਉਹ ਵਾਲਾ ਯੂਰੇਨੀਅਮ ਛੇ ਸੌ ਫੁੱਟ ਥੱਲੇ ਚਲਾ ਗਿਆ। ਛੇ ਸੌ ਫੁੱਟ ਥੱਲੇ ਜਿਹੜਾ ਯੂਰੇਨੀਅਮ ਹੈ ਇਹਦੇ ਵਿੱਚ ਪ੍ਰਮੁੱਖ ਕਾਰਨ ਜਿਹੜਾ ਹੈਗਾ ਸਾਡੇ ਰਾਜਸਥਾਨ ਤੇ ਪੰਜਾਬ ਦੀ ਜਿਹੜੀ ਧਰਤੀ ਦੀ ਹੇਠਲੀ ਸੰਰਚਨਾ ਉਹ ਹੈ। ਸਾਡੀਆਂ ਡੂੰਘੀਆਂ ਚਟਾਨਾਂ ਦੇ ਵਿੱਚ ਯੂਰੇਨੀਅਮ ਪਾਇਆ ਜਾਂਦਾ ਕੁਦਰਤੀ ਤੌਰ ਤੇ। ਤੇ ਅਸੀਂ ਪਹਿਲਾਂ ਪਾਣੀ ਪੰਜ ਫੁੱਟ ਤੋਂ ਉੱਪਰ ਪੀਤਾ, ਫਿਰ ਵੀਹ ਫੁੱਟ ਤੋਂ ਪੀਤਾ, ਫਿਰ ਪੰਜਾਹ ਤੇ ਗਏ, ਫਿਰ ਸੌ ਤੇ ਗਏ, ਡੇਢ ਸੌ, ਦੋ ਸੌ, ਪੰਜ ਸੌ, ਛੇ ਸੌ, ਹਜ਼ਾਰ ਫੁੱਟ ਤੇ ਜਿਵੇਂ ਥੱਲੇ ਜਾ ਰਹੇ ਹਾਂ, ਸਾਡੀਆਂ ਹੇਠਲੀਆਂ ਚਟਾਨਾਂ ਯੂਰੇਨੀਅਮ ਹੈ। ਲੱਖਾਂ ਸਾਲਾਂ ਦੇ ਵਿੱਚ ਹੌਲੀ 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 ਉਹ ਯੂਰੇਨੀਅਮ ਜਿਹੜਾ ਪਾਣੀ 'ਚ ਰਲਦਾ ਗਿਆ। ਹੁਣ ਅਸੀਂ ਬਾਹਰ ਕੱਢਦੇ ਹਾਂ, ਯੂਰੇਨੀਅਮ ਨਿਕਲੇਗਾ। ਪਹਾੜਾਂ ਦੇ ਉੱਪਰ ਜਿਹੜੀ ਵਰਖਾ ਹੁੰਦੀ ਹੈ, ਹੜ੍ਹ ਆਉਂਦੇ ਆ, ਉਹਦੇ ਨਾਲ ਕਈ ਤਰੀਕੇ ਦੇ ਕੈਮੀਕਲ ਆਉਂਦੇ ਆ। ਸਾਡੀਆਂ ਭਰਤਪੁਰ ਦੀਆਂ ਪਹਾੜੀਆਂ ਦੇ ਵਿੱਚ ਉਹ ਯੂਰੇਨੀਅਮ ਹੈ। ਤਾਂ ਇੱਕ ਸਟੱਡੀ ਇਹ ਦੱਸਦੀ ਹੈ ਕਿ ਉਹ ਭਰਤਪੁਰ ਦੀਆਂ ਪਹਾੜੀਆਂ ਜਿਹੜੀਆਂ ਕਿ ਰਾਜਸਥਾਨ ਦੇ ਵਿੱਚ ਹੈ, ਪਾਣੀ ਦੀ ਹੇਠਲੀ ਮੂਵਮੈਂਟ ਜਦੋਂ ਹੁੰਦੀ ਹੈ ਤੇ ਉਸ ਮੂਵਮੈਂਟ ਦੇ ਨਾਲ ਹੌਲੀ ਹੌਲੀ ਉਹ ਯੂਰੇਨੀਅਮ ਵਾਲਾ ਪਾਣੀ ਵੀ ਇੱਥੇ ਆਉਂਦਾ ਹੈ। ਪਰ ਇਹਨਾਂ ਚੀਜ਼ਾਂ ਦੇ ਨਾਲ ਨਾਲ ਸਾਨੂੰ ਇਹ ਵੀ ਧਿਆਨ ਦੇਣਾ ਪਏਗਾ। ਦੇਖੋ, ਗੱਲ ਇਹ ਹੋ ਗਈ ਕਿ ਸਿੱਧਾ ਕਿਸਾਨ ਨੂੰ ਦੋਸ਼ ਦੇ ਦਿਓ ਤੇ ਕਹਾਣੀ ਖਤਮ। ਜੇ ਹੱਲ ਨਹੀਂ ਕਰਨੀ ਤਾਂ, ਜੇ ਹੱਲ ਕਰਨੀ ਹੈ ਤਾਂ ਫਿਰ ਤੁਹਾਨੂੰ ਸਹੀ ਵਾਲੇ ਪਾਸੇ ਆਉਣਾ ਪਊਗਾ। ਠੀਕ ਹੈ, ਇਹ ਤੁਹਾਡੇ ਕੋਲੇ ਪਹਾੜਾਂ ਤੋਂ ਕੁਛ ਹੈਵੀ ਮੈਟਲ ਆਈ, ਕੋਈ ਗੱਲ ਨਹੀਂ, ਕੰਟਰੋਲ ਨਹੀਂ ਕਰ ਸਕਦੇ। ਧਰਤੀ ਦੇ ਹੇਠਲਾ ਉਹਨੂੰ ਕੰਟਰੋਲ ਨਹੀਂ ਕਰ ਸਕਦੇ, ਭਰਤਪੁਰ ਵਾਲਾ ਆ ਰਿਹਾ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਪਰ ਤੁਸੀਂ ਦੇਖਿਆ ਕਿ ਸਾਡੇ ਜੀਰੇ 'ਚ ਕੀ ਹੋਇਆ। ਜੀਰੇ ਦੇ ਵਿੱਚ ਇੱਕ ਸ਼ਰਾਬ ਫੈਕਟਰੀ ਲਗਾਤਾਰ ਪਾਣੀ ਧਰਤੀ ਸਿੱਧਾ ਬੋਰ ਕਰਕੇ ਪਾ ਰਹੀ ਸੀ, ਉਹ ਫੈਕਟਰੀ ਬੰਦ ਕਰਨੀ ਪਈ। ਉਹ ਮਈਆਂ ਸਿੰਘ ਵਾਲੇ ਮੁੰਡਿਆਂ ਨੇ, ਉਸ ਕਮੇਟੀ ਨੇ ਇੰਨਾ ਜ਼ੋਰ ਲਾਇਆ, ਲਗਾਤਾਰ ਧਰਨੇ ਤੇ ਬੈਠੇ ਰਹੇ, ਉਹਨਾਂ ਦੀ ਮਿਹਨਤ ਨੂੰ ਜਿਹੜਾ ਹੈਗਾ ਫਲ ਪਿਆ। ਪਰੰਤੂ ਇਹੋ ਜਿਹੀਆਂ ਕਿੰਨੀਆਂ ਫੈਕਟਰੀਆਂ ਜਿਹੜੀਆਂ ਲਗਾਤਾਰ ਧਰਤੀ ਦੇ ਵਿੱਚ ਬੋਰ ਕਰਕੇ ਪਾਣੀ ਸੁੱਟ ਰਹੀਆਂ।
ਡੀਏਪੀ ਤੇ ਸੁਪਰ ਖਾਦ ਦੇ ਵਿੱਚ ਯੂਰੇਨੀਅਮ ਸੀਗਾ ਤੇ ਉਹ ਐਂ ਹੀ ਨਹੀਂ ਹੈਗਾ ਕਿ ਛੇ ਸੌ ਫੁੱਟ ਥੱਲੇ, ਹਜ਼ਾਰ ਫੁੱਟ ਥੱਲੇ ਪਾਣੀ ਜਾ ਕੇ ਰਲ ਗਿਆ। ਛੇ ਸੌ ਫੁੱਟ, ਹਜ਼ਾਰ ਫੁੱਟ ਦੇ ਥੱਲੇ ਜੇਕਰ ਤੁਸੀਂ ਸਿੱਧਾ ਥੱਲੇ ਬੋਰ ਕਰਕੇ ਪਾਣੀ ਪਾਓਗੇ ਤਾਂ ਉਸ ਪਾਣੀ ਦੇ ਵਿੱਚ ਹੈਵੀ ਮੈਟਲ ਹੋਣਗੀਆਂ ਹੋਣਗੀਆਂ। ਤੁਸੀਂ ਸਿਟੀ ਵੇਸਟ ਆ, ਉਹ 'ਚ ਵੀ ਹੈਵੀ ਮੈਟਲ ਹੈ। ਹੁਣ ਤੁਸੀਂ ਦੇਖੋ ਕਿ ਬੁੱਢੇ ਦਰਿਆ ਦਾ ਪਾਣੀ ਉਹ ਹਰੀਕੇ ਆਉਂਦਾ ਤੇ ਸਾਡੇ ਇੱਥੇ ਜਿਹੜਾ ਦਰਿਆ ਦੇ ਵਿੱਚ ਮੱਛੀ ਹੈਗੀ ਆ, ਉਸ ਮੱਛੀ ਦੇ ਵਿੱਚ ਵੀ ਹੈਵੀ ਮੈਟਲ ਪਾਇਆ ਜਾਂਦਾ ਹੈ। ਤਾਂ ਇਹਦਾ ਮਤਲਬ ਕਿ ਉਹ ਜਿਹੜਾ ਪਾਣੀ 'ਚ ਹੈਵੀ ਮੈਟਲ ਆ ਰਿਹਾ ਹੈ, ਉਹ ਹੀ ਅੱਗੇ ਦਰਿਆ ਰਾਹੀਂ ਕਿੱਥੋਂ ਤੱਕ ਜਾ ਰਿਹਾ ਹੈ? ਉਹ ਜੈਸਲਮੇਰ ਤੱਕ ਜਾ ਰਿਹਾ ਹੈ, ਨਦੀ ਰਾਹੀਂ ਜੈਸਲਮੇਰ ਤੱਕ ਜਾ ਰਿਹਾ, ਤਾਂ ਉਹ ਸਾਰਾ ਹੈਵੀ ਮੈਟਲ ਨਾਲ ਪ੍ਰਭਾਵਿਤ ਹੋ ਰਿਹਾ ਹੈ। ਤਾਂ ਫਿਰ ਜੇਕਰ ਸ਼ਹਿਰ ਦੇ ਵਿੱਚ ਟੋਟਲ ਇੰਡਸਟਰੀ ਵੇਸਟ ਹੈ, ਉਹ ਜਿਹੜਾ ਉੱਥੋਂ ਹੈਵੀ ਮੈਟਲ ਨਿਕਲ ਰਿਹਾ, ਉਹ ਸਾਰੇ ਸਾਰਾ ਪ੍ਰਦੂਸ਼ਿਤ ਪ੍ਰਦੂਸ਼ਿਤ ਕਰ ਰਿਹਾ ਹੈ। ਤਾਂ ਜਿਹੜੇ ਬੰਦੇ ਉਸ ਹੈਵੀ ਮੈਟਲ ਸਿੱਧਾ ਬੋਰ ਨਾਲ ਥੱਲੇ ਪਾਈ ਜਾਂਦੇ ਆ, ਉਹ ਤਾਂ ਉਸ ਤੋਂ ਵੀ ਖਤਰਨਾਕ ਹੈ। ਤਾਂ ਫਿਰ ਇੱਕ ਇਸ ਸਮੇਂ ਜਦੋਂ ਸਾਡੇ ਨਰਮਾ ਨਹੀਂ ਪਹਿਲਾਂ ਹੁੰਦਾ ਸੀਗਾ, ਉਸ ਟਾਈਮ ਤੇ ਕਿਸਾਨਾਂ ਤੋਂ ਦਸ ਦਸ ਸਪਰੇਆਂ ਵੀ ਕਰਾਉਂਦੇ ਰਹੇ ਲੋਕ। ਤਾਂ ਇਹ ਤੁਸੀਂ ਅੱਜ ਅੱਜ ਵਾਲਾ ਹਾਲ ਦੇਖਿਆ ਨਾ ਹੁਣ ਕਿਵੇਂ ਹੁੰਦਾ ਹੈ? ਇਹ ਇਹ ਕੋਈ ਕਹਿੰਦੇ ਕਿਸਾਨਾਂ ਨੂੰ ਖੜੇ ਕਰ ਦਿੰਦੇ ਆ, ਤੂੰ ਬੋਲ ਭਾਈ ਮੈਂ ਆਹ ਸਪਰੇਅ ਕੀਤੀ, ਰਿਜ਼ਲਟ ਆਇਆ। ਕਿਸਾਨ ਕਹਿੰਦਾ ਹਾਂ ਮੈਂ ਕੀਤੀ, ਰਿਜ਼ਲਟ ਆਇਆ, ਬੜਾ ਸੋਹਣਾ ਆ ਗਿਆ, ਫਲਾਨਾ ਹੋ ਗਿਆ। ਤਾਂ ਕਿਸਾਨ ਹੀ ਕਿਸਾਨ ਨੂੰ ਗੁੰਮਰਾਹ ਕਰ ਕਰਕੇ ਫਾਲਤੂ ਨੂੰ ਚੀਜ਼ਾਂ ਖੇਤਾਂ 'ਚ ਪਾਈ ਜਾਂਦੇ ਆ। ਉਹਨਾਂ ਦਾ ਅਸਰ ਵੀ ਪੈਂਦਾ, ਲੇਕਿਨ ਫਿਰ ਵੀ ਉਹ 'ਚ ਕਿਸਾਨ ਜ਼ਿੰਮੇਵਾਰ ਨਹੀਂ ਹੈਗਾ, ਉਹ ਜ਼ਿੰਮੇਵਾਰ ਹੈ ਜਿਹੜਾ ਨਿੱਜੀ ਮਫਾਦ ਵਾਸਤੇ ਚੀਜ਼ਾਂ ਪਾਉਂਦਾ ਹੈ। ਠੀਕ ਹੈ, ਕੋਈ ਗੱਲ ਨਹੀਂ, ਕੈਂਸਰ ਤੁਹਾਡੇ ਘਰਾਂ ਤੱਕ ਵੀ ਆਊਗਾ, ਇਹ 'ਚ ਕੋਈ ਕੋਈ ਇਹੋ ਜਿਹੀ ਗੱਲ ਨਹੀਂ ਕਿ ਤੁਸੀਂ ਪਵਾ ਕੇ ਤੁਸੀਂ ਚਲੇ ਜਾਣਾ। ਖਾਣਾ ਤੁਸੀਂ ਵੀ ਇੱਥੋਂ ਦਾ ਹੀ ਹੈ, ਭਾਵੇਂ ਜਿੰਨੀ ਮਰਜ਼ੀ ਲਿਆ ਕੇ ਮੱਧ ਪ੍ਰਦੇਸ਼ ਦੀ ਕਣਕ ਖਾ ਲਓ, ਲੇਕਿਨ ਆਖਰ ਤੇ ਹਵਾ ਪਾਣੀ ਤੇ ਇੱਥੋਂ ਦਾ ਹੀ ਪੀਣਾ ਹੈ। ਤਾਂ ਇਹਨਾਂ ਚੀਜ਼ਾਂ ਨੂੰ ਦੇਖਣਾ ਪਏਗਾ। ਜੇ ਵਾਕਈ ਅਸੀਂ ਇਹ ਮਸਲਾ ਹੱਲ ਕਰਨਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਡਿਟੇਲ 'ਚ ਜਾਣਾ ਪਏਗਾ। ਜਿਹੜੀਆਂ ਫੈਕਟਰੀਆਂ ਸਿੱਧਾ ਪਾਣੀ ਧਰਤੀ 'ਚ ਪਾ ਰਹੀਆਂ, ਉਧਰਲੇ ਪਾਸੇ ਜਾਣਾ ਪਏਗਾ। ਇਹ ਨਹੀਂ ਹੈਗਾ ਕਿ ਆਪਾਂ ਇੱਕ ਨੂੰ ਦੋਸ਼ ਦੇ ਦਈਏ ਤੇ ਉਹ ਕਹਾਣੀ ਖਤਮ ਹੋ ਜੇ, ਇਸ ਤਰ੍ਹਾਂ ਨਹੀਂ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।